ਲੋਕ ਸਭਾ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਦੇ ਮੱਦੇਨਜ਼ਰ ਆਪਣੇ ਆਪਣੇ ਹਲਕਿਆਂ ਦੇ ਵਿੱਚ ਲੀਡਰ ਸਰਗਰਮ ਹੋਏ ਦਿਖਾਈ ਦਿੰਦੇ ਆ ਰਹੇ ਨੇ। ਗੱਲ ਕਰੀਏ ਲੋਕ ਸਭਾ ਹਲਕਾ ਫਿਰੋਜ਼ਪੁਰ ਦੀ, ਤਾਂ ਇੱਥੋਂ bjp ਦੇ ਉਮੀਦਵਾਰ Rana Gurmit Singh Sodhi, ਜਿਨ੍ਹਾਂ ਦੇ ਵੱਲੋਂ ਲੋਕ ਸਭਾ ਹਲਕੇ 'ਚ ਚੋਣ ਪ੍ਰਚਾਰ ਜੋਰਾਂ ਸ਼ੋਰਾਂ ਦੇ ਨਾਲ ਕੀਤਾ ਜਾ ਰਿਹਾ ਹੈ। ਇੱਥੇ ਹੀ ਉਹਨਾਂ ਦਾ ਵੱਡਾ ਬੇਟਾ ਰਘੁਮੀਤ ਸਿੰਘ ਰਘੂ ਸੋਢੀ, ਜੋ ਲਗਾਤਾਰ ਲੋਕ ਸਭਾ ਹਲਕਾ ਫਿਰੋਜ਼ਪੁਰ ਦੇ ਪਿੰਡ-ਪਿੰਡ ਜਾ ਕੇ ਆਪਦੇ ਪਿਤਾ ਦੇ ਹੱਕ 'ਚ ਲੋਕਾਂ ਨੂੰ ਵੋਟਾਂ ਦੀ ਅਪੀਲ ਕਰ ਰਹੇ ਹਨ। ਅੱਜ ਵਿਧਾਨ ਸਭਾ ਹਲਕਾ jalalabad ਦੇ ਪਿੰਡ ਸਿਮਰਿਆਂਵਾਲਾ 'ਚ ਚੋਣ ਪ੍ਰਚਾਰ ਦੌਰਾਨ ਰਾਜ ਬਖਸ਼ ਜੋਸਨ ਦੇ ਘਰ ਪਹੁੰਚੇ। ਇਸ ਮੌਕੇ ਉਹਨਾਂ ਦੇ ਨਾਲ bjp ਦੇ ਫਾਜ਼ਿਲਕਾ ਤੋਂ ਜ਼ਿਲ੍ਹਾ ਪ੍ਰਧਾਨ ਸੁਖਵਿੰਦਰ ਸਿੰਘ ਕਾਕਾ ਕੰਬੋਜ ਅਤੇ ਭਾਜਪਾ ਦੇ ਹੋਰ ਦਰਜਾ ਬਦਰਜਾ ਆਗੂ ਅਤੇ ਲੀਡਰ ਸਾਹਿਬਾਨ ਵੀ ਮੌਜੂਦ ਸਨ। ਤਾਂ ਇੱਥੇ ਹੀ ਰਘੂ ਸੋਢੀ ਨੂੰ ਪਿੰਡ ਦੇ ਲੋਕਾਂ ਵੱਲੋਂ ਮਿਲਿਆ ਭਰਵਾਂ ਹੁੰਗਾਰਾ। ਆਓ ਤੁਹਾਡੀ ਗੱਲਬਾਤ ਕਰਵਾਉਣੇ ਆ Rana Gurmit Singh Sodhi ਦੇ ਬੇਟੇ ਰਘੁਮੀਤ ਸਿੰਘ ਸੋਢੀ ਅਤੇ bjp ਦੇ ਫਾਜ਼ਿਲਕਾ ਤੋਂ ਜ਼ਿਲ੍ਹਾ ਪ੍ਰਧਾਨ ਕਾਕਾ ਕੰਬੋਜ ਹੋਰਾਂ ਦੇ ਨਾਲ, ਤੇ ਜਾਣਦੇ ਹਾਂ ਕਿ bjp ਨੂੰ ਪਿੰਡਾਂ ਦੇ ਵਿੱਚੋਂ ਕਿਹੋ ਜਿਹਾ ਪਿਆਰ ਮਿਲ ਰਿਹਾ ਹੈ ਤੇ ਲੋਕਾਂ ਦੇ ਵਿੱਚ bjp ਦੇ ਪ੍ਰਤੀ ਕਿਹੋ ਜਿਹਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ।
ਅਸੀਂ ਬੈਠੇ ਹਾਂ ਜੀ, ਸਰਪੰਚ ਸਾਹਿਬ ਦੇ ਘਰ ਬੈਠੇ ਹਾਂ, ਮੌਜੂਦਾ ਸਰਪੰਚ ਨੇ ਅ, ਤੇ ਸਾਰੀ ਜਨਤਾ ਤੁਹਾਡੇ ਨਾਲ, ਇਹਨਾਂ ਦੇ ਜਿਹੜੇ ਸੰਪਰਕ 'ਚ ਹੈਗੇ ਆ, ਮੈਂਬਰ ਸਾਹਿਬ ਬੈਠੇ ਹੈ, ਪ੍ਰਧਾਨ ਜੀ ਬੈਠੇ ਹੈ, ਸਾਬਕਾ ਸਰਪੰਚ ਸਾਹਿਬ ਬੈਠੇ ਹੈ। ਇਹਨਾਂ ਸਾਰਿਆਂ ਨੇ ਅੱਜ ਵਿਸ਼ਵਾਸ ਦਵਾਇਆ ਹੈ ਤੇ ਰਾਣਾ ਜੀ ਦਾ ਪੱਲਾ ਫੜਿਆ, ਭਾਰਤੀ ਜਨਤਾ ਪਾਰਟੀ ਦਾ ਪੱਲਾ ਫੜਿਆ ਹੈ, ਪ੍ਰਧਾਨ ਜੀ ਦੀ ਰਹਿਨੁਮਾਈ ਦੇ ਥੱਲੇ। ਤੇ ਇਹਨਾਂ ਇਹਨਾਂ ਨੇ ਇਹਨਾਂ ਤੋਂ ਪ੍ਰੇਰਿਤ ਹੋ ਕੇ, ਪ੍ਰਧਾਨ ਜੀ ਤੋਂ, ਅ, ਆਪਣੇ ਕਾਕਾ ਕੰਬੋਜ ਜੀ ਤੋਂ ਪ੍ਰੇਰਿਤ ਹੋ ਕੇ ਇਹਨਾਂ ਨੇ ਪਾਰਟੀ ਅ, ਦਾ ਅੱਜ ਸਪੋਰਟ ਕੀਤਾ ਹੈ।
अकेले चले थे, जैसे जैसे कदम बढ़ते गए, काफिला बढ़ता बढ़ता गया और आज काफिला काफी आगे बढ़ चुका है।
ਸੋਢੀ ਸਾਹਿਬ,
क्या लगता है आपको?
ये तो अभी अ, जो ये तो अभी जो काफला है बढ़ता ही जाएगा, ਕਿਉਂਕਿ ਲੋਕਾਂ ਦਾ ਪਿਆਰ ਹੀ ਇੰਨਾ ਹੈਗਾ ਜੀ। ਸਿਰਫ ਜਦ ਮੈਂ ਤੁਹਾਨੂੰ ਹਮੇਸ਼ਾ ਕਹਿੰਦਾ ਕਿ ਸਿਰਫ ਸਾਡੇ ਪਹੁੰਚ ਦੀ ਦੇਰ ਹੈਗੀ ਹੈ, ਪਹੁੰਚ 'ਚ ਕਮੀ ਹੈ ਸਾਡੇ, ਕਿਉਂਕਿ ਟਾਈਮ ਬੜਾ ਸ਼ਾਰਟ ਹੈਗਾ, ਇਲੈਕਸ਼ਨ ਨੇੜੇ ਆ ਰਿਹਾ ਹੈ, ਇਲਾਕਾ ਬਹੁਤ ਵੱਡਾ ਹੈਗਾ। ਸੋ ਵੇਟ ਕਰ ਰਹੇ ਨੇ ਲੋਕ।
ਇੱਕ ਪ੍ਰਤਾਪ ਸਿੰਘ ਬਾਜਵਾ ਜੀ ਨੇ ਕੱਲ੍ਹ ਹੋਰ ਇੱਕ ਬਿਆਨ ਦਿੱਤਾ ਹੈ ਕਿ ਜਾਖੜ ਪਰਿਵਾਰ ਅਤੇ ਉਹਨਾਂ ਦੀ ਟੀਮ ਸੋਢੀ ਸਾਹਿਬ ਦੀ ਮਦਦ ਨਹੀਂ ਕਰ ਰਹੀ। ਤੁਹਾਡੇ ਇਸ ਬਾਰੇ ਕੀ ਕਹਿਣਾ?
ਨਹੀਂ, ਇਹ ਬਿਲਕੁਲ ਅ, ਗਲਤ, ਇਹ ਬਿਲਕੁਲ ਗਲਤ ਬਿਆਨ ਹੈਗਾ। ਆਹ ਵੇਖੋ, ਜਾਖੜ ਸਾਹਿਬ ਦੇ ਅਪੁਆਇੰਟੀ ਨੇ, ਇਹ ਬਿਲਕੁਲ ਦਿਨ ਰਾਤ ਇੱਕ ਕਰ ਰਹੇ ਨੇ।
ਤਾਂ ਹੀ ਪੁੱਛਿਆ ਮੈਂ ਜੀ।
ਉਧਰ ਸੰਦੀਪ ਜਾਖੜ ਜੀ ਤੇ ਪੂਰਾ ਪਰਿਵਾਰ ਦਿਨ ਰਾਤ ਇੱਕ ਕਰ ਰਿਹਾ ਹੈ। ਸੋ ਇਹ ਤਾਂ ਸਿਰਫ ਇੱਕ ਸ਼ਰਾਰਤੀ ਬਿਆਨ ਹੈ, ਅ, ਇੱਕ ਦਰਾਰ ਪੈਦਾ ਕਰਨ ਵਾਸਤੇ, ਹੋਰ ਕੋਈ ਗੱਲ ਨਹੀਂ। ਤੁਹਾਨੂੰ ਪਤਾ ਹੈ, ਬਾਜਵਾ ਸਾਹਿਬ ਸਾਡੇ ਅੰਕਲ ਵੀ ਨੇ ਤੇ ਇਹੋ ਜਿਹੇ ਬਿਆਨ ਉਹਨਾਂ ਨੂੰ ਅਕਸਰ ਕਰ ਹੀ ਜਾਂਦੇ ਹੁੰਦੇ ਆ।
ਇੱਕ ਵਾਰ ਹੋਰ
ਸੋਢੀ ਸਾਹਿਬ, ਕਿਹੋ ਜਿਹੇ ਨਤੀਜੇ ਆਉਣਗੇ ਲੋਕ ਸਭਾ ਫਿਰੋਜ਼ਪੁਰ ਤੋਂ?
ਸੌਰੀ,
ਮੈਂ ਕਿਹਾ ਕਿਹੋ ਜਿਹੇ ਨਤੀਜੇ ਆਉਣਗੇ ਲੋਕ ਸਭਾ ਫਿਰੋਜ਼ਪੁਰ ਦੇ?
ਨਤੀਜੇ ਭਾਰਤੀ ਜਨਤਾ ਪਾਰਟੀ ਦੇ ਹੱਕ 'ਚ ਹੋਣੇ ਆ ਤੇ ਸੁਨਾਮੀ ਆ ਜਾਣੀ ਹੈ। ਲੋਕਾਂ ਦਾ ਪਿਆਰ ਇੰਨਾ ਤੇ ਬਾਅਦ 'ਚ ਲੋਕਾਂ ਨੇ ਕਹਿਣਾ ਜੀ ਮਸ਼ੀਨਾਂ ਸੈੱਟ ਕਰ ਗਏ ਨੇ।
ਸੁਖਬੀਰ ਬਾਦ ਸੁਖਬੀਰ ਸਿੰਘ ਬਾਦਲ ਆਏ।
ਇੱਕ ਬਾਜਵਾ ਸਾਹਿਬ ਨੇ ਹੋਰ ਬਿਆਨ ਦਿੱਤਾ ਹੈ ਕਿ ਜੀਐਸਟੀ ਦਾ ਜਿਹੜਾ ਪੈਸਾ ਹੈ, ਕੇਂਦਰ ਸਰਕਾਰ ਜਿਹੜਾ ਪੰਜਾਬ ਸ਼ੇਅਰ ਬਣਦਾ ਹੈ, ਉਹ ਨਹੀਂ ਉਹਨੂੰ ਭੇਜ ਰਹੀ। ਦੇਖੋ, ਸਰਕਾਰ ਹੈ ਆਮ ਆਦਮੀ ਪਾਰਟੀ ਦੀ, ਬੋਲੇ ਤਾਂ ਮੁੱਖ ਮੰਤਰੀ ਬੋਲੇ, ਲੇਕਿਨ ਪ੍ਰਤਾਪ ਸਿੰਘ ਬਾਜਵਾ ਬੋਲ ਰਹੇ ਹਨ।
ਉਹ ਤਾਂ ਰਲੇ ਹੋਏ ਨੇ, ਪਤਾ ਹੀ ਹੈ।
ਕੀ ਤਾਂ ਲੱਗਦਾ ਕਿ ਦੋਵੇਂ ਆਪਸ ਵਿੱਚ ਮਿਲੇ ਹੋਏ ਹਨ?
ਇਹ ਇਹ ਤਾਂ ਤੁਹਾਡੇ ਸਾਹਮਣੇ ਹੀ ਹੈ। ਪਹਿਲੀ ਗੱਲ ਤਾਂ ਸੈਂਟਰਲ ਸਰਕਾਰ ਜੀਐਸਟੀ ਦਾ ਪੈਸਾ ਰੋਕ ਨਹੀਂ ਸਕਦੀ, ਜੋ ਕਾਨੂੰਨ ਬਣਿਆ ਉਹਦੇ ਹਿਸਾਬ ਨਾਲ ਉਹਦੀ ਟਾਈਮਲਾਈਨ ਨਾਲ ਮਿਲਦਾ ਹੀ ਮਿਲਦਾ ਹੈ। ਦੂਜੀ ਗੱਲ ਜਿਹੜੀ ਤੁਸੀਂ ਕੀਤੀ ਕਿ ਜੇ ਕਾਂਗਰਸ ਪਾਰਟੀ ਦੇ ਲੀਡਰ ਸਾਹਿਬਾਂ ਨੇ ਬਿਆਨ ਦੇ ਰਹੇ ਨੇ, ਇਹ ਤਾਂ ਸਾਰਿਆਂ ਨੂੰ ਹੀ ਪਤਾ ਹੈ ਕਿ ਏ ਟੀਮ ਤੇ ਬੀ ਟੀਮ ਹੈਗੇ ਹੀ ਹੈ, ਇੱਥੇ ਆਪਸ 'ਚ ਫਰੈਂਡਲੀ ਮੈਚ ਖੇਡ ਰਹੇ ਆ, ਉੱਤੇ ਇਕੱਠੇ ਹੀ ਨੇ। ਸੋ ਇਹ ਮਿਲੀ ਭਗਤ ਹੈਗੀ ਇਹਨਾਂ ਦੀ ਤੇ ਹੋਰ ਕੋਈ ਗੱਲਬਾਤ ਨਹੀਂ ਹੈਗੀ।
ਕੀ ਆਪਾਂ ਨੂੰ ਇਹਦਾ ਨੁਕਸਾਨ ਹੋ ਸਕਦਾ ਹੈ ਦੋਵੇਂ ਜੇ ਇਕੱਠੇ ਹੋਏ ਤਾਂ?
ਨਹੀਂ, ਕੋਈ ਨੁਕਸਾਨ ਨਹੀਂ ਹੈਗਾ ਜੀ। ਲੋਕਾਂ ਨੇ ਦੇਖ, ਲੋਕ ਬੜੇ ਸਿਆਸੀ ਤੌਰ ਤੇ ਸਿਆਣੇ ਹੋ ਚੁੱਕੇ ਨੇ, ਜਾਗਰੂਕ ਹੋ ਚੁੱਕੇ ਇੱਥੋਂ ਦੇ। ਇਹ ਇਹ ਨਾ ਸੋਚੋ ਕਿ jalalabad ਜਾਂ ਫਿਰੋਜ਼ਪੁਰ ਹਲਕਾ ਜਿਹੜਾ ਹੈਗਾ ਇਹ ਸਿਆਸੀ ਤੌਰ ਤੇ ਪਛੜਿਆ ਹੋਇਆ। ਲੋਕ ਬਹੁਤ ਸਿਆਣੇ ਨੇ, ਪੜ੍ਹੇ ਲਿਖੇ ਨੇ ਤੇ ਅਕਸਰ ਇਹ ਚਰਚਾ ਵੀ ਹਰ ਪਿੰਡਾਂ 'ਚ ਚੱਲਦੀ ਹੈ। ਉਹਨਾਂ ਨੂੰ ਵੀ ਪਤਾ ਕਿ ਏ ਟੀਮ ਤੇ ਬੀ ਟੀਮ ਇਕੱਠੇ ਹੀ ਨੇ ਤੇ ਲੋਕ ਅੱਕ ਚੁੱਕੇ ਨੇ ਝਾੜੂ ਵਾਲੀ ਸਰਕਾਰ ਤੋਂ, ਨਾਲ ਕਾਂਗਰਸ ਪਾਰਟੀ ਤੋਂ।
ਸੋਢੀ ਸਾਹਿਬ, ਸੁਖਬੀਰ ਸਿੰਘ ਬਾਦਲ ਉਦੋਂ jalalabad ਆਏ ਸੀ, ਚਾਲੀ ਹਜ਼ਾਰ ਦੀ ਲੀਡ ਦਾ ਦਾਅਵਾ ਕਰਕੇ ਗਏ ਨੇ। ਤੁਹਾਡੇ ਵੱਲੋਂ ਕੀ ਦਾਅਵਾ ਕੀਤਾ ਜਾਂਦਾ, ਕਿੰਨੀ ਲੀਡ ਤੇ bjp party ਜਿੱਤ ਹਾਸਲ ਕਰੇਗੀ?
ਪੂਰੇ ਫਿਰੋਜ਼ਪੁਰ ਹਲਕੇ ਦੇ ਵਿੱਚ ਮੈਂ ਤਾਂ ਕਹਿੰਦਾ ਲੱਖ ਵੋਟ ਤੋਂ ਘੱਟ ਨਹੀਂ। ਪਰਚੀ ਮੇਰੀ ਜੇਬ 'ਚ ਹੈ, ਮੈਂ ਤੁਹਾਨੂੰ ਬਾਅਦ 'ਚ ਦਿਖਾ ਦਾਂਗਾ। ਠੀਕ ਹੈ ਜੀ, ਜੇ ਗਲਤ ਨਿਕਲੀ ਤਾਂ ਫਿਰ ਤੁਸੀਂ ਕਹਿ ਦਿਓ ਜੀ।
ਦੇਖੋ, ਆਲਮੋਸਟ jalalabad ਦੇ ਹਲਕਾ ਫਾਜ਼ਿਲਕਾ ਜ਼ਿਲ੍ਹੇ ਦੇ ਆਲਮੋਸਟ ਪਿੰਡ ਅਸੀਂ ਕਵਰ ਚੱਕ ਕਰ ਚੁੱਕੇ ਹਾਂ। ਸਿਰਫ jalalabad ਦੇ ਪੱਚੀ ਤੋਂ ਤੀਹ ਪਿੰਡ ਰਹਿ ਗਏ ਨੇ, ਜਿਹੜੇ ਅਸੀਂ ਕੱਲ੍ਹ ਸ਼ਾਮ ਤੱਕ ਕਵਰ ਕਰ ਲਾਂਗੇ।
ਕੰਬੋਜ ਸਾਹਿਬ, ਕਿਹੋ ਜਿਹਾ ਉਤਸ਼ਾਹ ਹੈ ਲੋਕਾਂ ਦੇ ਵਿੱਚ ਭਾਜਪਾ ਨੂੰ ਲੈ ਕੇ?
ਦੇਖੋ, ਇਹ ਤੁਸੀਂ ਵੀ ਵੇਖ ਰਹੇ ਹੋ, ਜਿਹੜੇ ਲੋਕ ਕਹਿੰਦੇ ਸੀ, ਵੇਖੋ, ਪਹਿਲਾਂ ਤਾਂ ਮੈਂ ਇੱਕ ਗੱਲ ਦੱਸ ਦਿਆਂ ਤੁਹਾਨੂੰ, ਕਿਸਾਨੀ ਦੇ ਨਾਂ ਤੇ ਇਹ ਦੂਜੀਆਂ ਪਾਰਟੀਆਂ ਵਾਲੇ, ਝਾੜੂ ਵਾਲੇ, ਕਾਂਗਰਸ ਵਾਲੇ ਕਿਸਾਨੀ ਦਾ ਨਾਂ ਲੈ ਕੇ ਉੱਥੇ ਸਾਡਾ ਵਿਰੋਧ ਕਰ ਰਹੇ ਨੇ। ਉਹਨਾਂ ਦੇ ਵਿੱਚ ਅਸਲ ਜਿਹੜਾ ਕਿਸਾਨ ਹੈ, ਅਸਲੀ ਕਿਸਾਨ ਤਾਂ ਅਸੀਂ ਹਾਂ ਔਰ ਕਿਸਾਨਾਂ ਨਾਲ ਸਾਡੀ ਪਾਰਟੀ ਹਮੇਸ਼ਾ ਖੜੀ, ਅਸੀਂ ਆਪ ਖੜੇ ਹਾਂ, ਸਾਰੇ ਸਾਡੇ ਭਰਾ ਨੇ। ਜਿਹੜੀ ਅਸਲ ਕਿਸਾਨ ਯੂਨੀਅਨ ਹੈ, ਉਹ ਵਿਰੋਧ ਕਰਨ ਨਹੀਂ ਆ ਰਹੀ। ਸਿਰਫ ਆ ਝਾੜੂ ਵਾਲੇ, ਅਕਾਲੀ ਦਲ ਵਾਲੇ ਔਰ ਕਾਂਗਰਸ ਵਾਲੇ ਇਹ ਵਿਰੋਧ ਕਰਨ ਆ ਰਹੇ ਆ। ਔਰ ਮੈਂ ਤੁਹਾਨੂੰ ਇੱਕ ਗੱਲ ਦੱਸ ਦਿਆਂ, ਇਹ ਬਹੁਤ ਘਬਰਾਏ ਹੋਏ ਨੇ। ਉਹਨਾਂ ਦੀ ਘਬਰਾਹਟ ਜਿਹੜੀ ਏ, ਉਹ ਇਸ ਕਰਕੇ ਹੈ, ਹਰ ਬੰਦੇ ਦੇ ਮੂੰਹ ਤੇ ਗੱਲ ਹੈ। ਵੇਖੋ, ਹਿੰਦੁਸਤਾਨ ਦੇ ਵਿੱਚ ਅੱਜ ਭਾਰਤ ਦੇ ਵਿੱਚ ਮੋਦੀ ਸਰਕਾਰ ਬਣੀ ਪਈ ਹੈ। ਚਾਹੇ ਸਾਢੇ ਤਿੰਨ ਸੌ ਸੀਟਾਂ ਆਉਣ, ਚਾਹੇ ਚਾਰ ਸੌ ਆਉਣ, ਚਾਹੇ ਸਵਾ ਚਾਰ ਸੌ, ਇਹ ਸਰਕਾਰ ਨਿਸ਼ਚਿਤ ਹੈ। ਔਰ ਐਕਟੀ ਫਿਰੋਜ਼ਪੁਰ ਲੋਕ ਸਭਾ ਦੇ ਜਿਹੜੇ ਲੋਕ ਨੇ, ਉਹ ਮਨ ਬਣਾ ਚੁੱਕੇ ਨੇ ਕਿ ਅਸੀਂ ਅੱਗੇ ਜਿਹੜੀ ਗਲਤੀ ਕਰਦੇ ਹਾਂ ਕਿ ਵੀ ਥੱਲੇ ਐਮਪੀ ਹੋਰ ਬਣਾ ਦਿੰਦੇ, ਉੱਤੇ ਸਰਕਾਰ ਹੋਰ ਬਣ ਜਾਂਦੀ ਏ। ਐਕਟੀ ਜਿਹੜਾ ਉਹ ਮਨ ਬਣਾ ਚੁੱਕੇ ਨੇ ਕਿ ਜਿਹੜੀ ਉੱਤੇ ਸਰਕਾਰ ਬਣ ਰਹੀ ਏ, ਅਸੀਂ ਥੱਲੇ ਮੈਂਬਰ ਆਫ ਪਾਰਲੀਮੈਂਟ ਉਹਨਾਂ ਨੂੰ ਹੀ ਬਣਾ ਕੇ ਭੇਜਾਂਗੇ, ਭਾਰਤੀ ਜਨਤਾ ਪਾਰਟੀ ਦਾ ਬਣਾ ਕੇ ਭੇਜਾਂਗੇ। ਔਰ ਪਿੰਡਾਂ ਦੇ ਵਿੱਚ ਸਾਨੂੰ ਆਪਦਾ ਬਹੁਤ ਸੋਹਣਾ ਹਿੱਸਾ ਮਿਲ ਰਿਹਾ। ਜਿਹੜੇ ਗੱਲਾਂ ਕਰਦੇ ਸੀ ਕਿ ਇਹਨਾਂ ਨੂੰ ਪਿੰਡਾਂ 'ਚ ਵੜਨ ਨਹੀਂ ਦਿੱਤਾ ਜਾ ਰਿਹਾ ਜਾਣਾ, ਪਿੰਡਾਂ 'ਚ ਵੋਟ ਨਹੀਂ ਪੈਣੀ, ਅੱਜ ਤੁਸੀਂ ਵੇਖ ਲਓ, ਅੱਜ ਬਾਹਮਣੀ ਵਾਲੇ ਅਸੀਂ ਪ੍ਰੋਗਰਾਮ ਕਰਕੇ ਆਏ, ਸਾਡੇ ਇਕਬਾਲ ਜੀ, ਰਮੇਸ਼ ਜੀ ਸਾਰੇ ਖੜੇ ਨੇ ਔਰ ਉੱਥੇ ਤਿੰਨ ਸੌ ਚਾਰ ਸੌ ਸੰਖਿਆ ਸੀ ਔਰ ਮੂੰਹ ਨਾਲ ਕਹਿਣਾ ਸੌਖਾ ਹੈ, ਪਿੰਡਾਂ ਦੇ ਵਿੱਚੋਂ ਸਾਨੂੰ ਬਹੁਤ ਜ਼ਿਆਦਾ ਉਤਸ਼ਾਹ ਮਿਲ ਰਿਹਾ। ਅੱਜ ਅਸੀਂ ਮੇਰੇ ਵੀਰ ਦਰਸ਼ਨ ਜੋਸਨ ਜੀ, ਚੌਧਰੀ ਰਾਜਬਖਸ਼ ਜੀ ਕੰਬੋਜ, ਇਹਨਾਂ ਦੇ ਘਰ ਅਸੀਂ ਪਹੁੰਚੇ ਹਾਂ ਤੇ ਸਾਨੂੰ ਬਹੁਤ ਮਾਣ ਸਨਮਾਨ, ਇਹਨਾਂ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦਾ। ਹਮੇਸ਼ਾ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਮੇਰਾ ਵੀਰ ਚੱਲਿਆ। ਔਰ ਜਿਹੜਾ ਰਿਜ਼ਲਟ ਆਏਗਾ, ਮੇਰੀ ਇੱਕ ਗੱਲ ਅੱਜ ਰਿਕਾਰਡ ਕਰਕੇ ਰੱਖ ਲਿਆ ਜੇ, ਰਿਜ਼ਲਟ ਤੋਂ ਬਾਅਦ ਵਿਰੋਧੀਆਂ ਕੋਲ ਇੱਕੋ ਹੀ ਗੱਲ ਹੋਣੀ ਹੈ, ਇਹ ਤਾਂ ਜੀ ਕੋਈ ਸੈਟਿੰਗ ਕਰ ਗਏ, ਐਵੇਂ ਤਾਂ ਇੰਨੀ ਵੋਟ ਨਿਕਲ ਨਹੀਂ ਸਕਦੀ।